ਕਬੀਰ ਮੇਰੀ ਜਾਤ ਕੋ ਸਭ ਕੋ ਹਸਣੇ ਹਾਰ, ਬਲਿਹਾਰੀ ਇਸ ਜਾਤ ਕੋ ਜੇ ਜਪਿਓ ਸਿਰਜਣਹਾਰ।
ਕਬੀਰ ਕਹਿੰਦਾ ਮੇਰੀ ਜਾਤ ਕੋ। ਹੁਣ ਕਬੀਰ ਨੂੰ ਕਹਿ ਰਿਹਾ ਮੇਰੀ ਜਾਤ ਕੋ, ਕਬੀਰ ਦੀ ਜਾਤ ਨਹੀਂ ਹੈ, ਸਰੀਰ ਕਬੀਰ ਦਾ ਨਹੀਂ ਹੈ, ਜਾਤ ਤਾਂ ਸਰੀਰ ਹੈ। ਕਬੀਰ ਆਡਾ, ਜਾਤ ਵਾਲਾ ਆਡਾ ਕੋਈ। ਜਾਤ ਨੂੰ ਮੇਰੀ ਕਹਿ ਰਿਹਾ, ਸਰੀਰ ਨੂੰ ਮੇਰਾ ਕਹਿ ਰਿਹਾ।
ਕਬੀਰ ਨੂੰ ਸੰਬੋਧਨ।
ਕਬੀਰ ਨੂੰ ਸੰਬੋਧਨ। ਕਬੀਰ ਮੇਰੀ ਜਾਤ ਕੋ, ਜਿਹੜਾ ਮੇਰੀ ਆ ਦੇਹ ਹੈ ਪੁਰਾਣੀ ਹੋਈ ਹੁਣ ਸੱਤਰ ਸਾਲ ਦੀ, ਪਝੱਤਰ ਦੀ, ਹੱਸਦੇ ਨੇ ਵੀ ਹੁਣ ਇਹ ਹੱਸਦੇ ਨੇ ਹੁਣ ਮਰਨ ਪਹਿਰੇ ਮਗਰ ਨੂੰ ਚੱਲਿਆ ਹੈ ਗਿਆਨ ਲੈਣ।
ਮੇਰੀ ਜਾਤ ਕੋ, ਮੇਰੀ ਜਾਤ ਕੋ ਸਭ ਕੋ ਹਸਣੇ ਹਾਰ।
ਸਾਰੀ ਉਮਰ ਮਾਲਾ ਫੇਰ ਕੇ ਐਡਾ ਗ੍ਰੰਥ ਲਿਖ ਕੇ ਮੈਂ ਨਾ ਜਿਹੜੇ ਨਾਲ ਦੇ ਸੀ ਜਦ ਨਹੀਂ ਮੰਨਿਆ ਮਾਲਾ ਮੋੜਤੀ, ਹੱਸਦੇ ਹੋਣੇ ਨੇ ਵੀ ਕਮਲਾ ਹੋ ਗਿਆ, ਸੱਤਰਾਂ ਦਾ ਮਤੀਹੀਨ ਹੋ ਜਾਣਾ, ਇਹ ਤਾਂ ਪੰਜ ਚਾਰ ਸਾਲ ਉਹ ਤੋਂ ਜ਼ਿਆਦਾ ਹੋ ਗਏ ਇਹਦੇ ਤਾਂ। ਹੱਸਦੇ ਸੀ ਇਹਨੂੰ ਵੀ ਉੱਥੋਂ ਕੀ ਲੱਭ ਲਿਆਊਗਾ, ਹੱਸਦੇ ਹੀ ਉਹਨਾਂ ਨਾਲ ਦੇ ਜਾਂ ਨਾ ਮੰਨੇ, ਨਹੀਂ ਮੰਨਿਆ ਉਹਨਾਂ ਦੀ ਗੱਲ। ਮੈਂ ਤਾਂ ਤੋਂ ਕਹਾਂ ਜਾਊਂਗਾ, ਉੱਥੇ ਦੇਖੂੰਗਾ ਕੀ ਹੈ, ਮੈਂ ਤੁਹਾਡੀ ਮਾਲਾ ਤਾਂ ਦੇਖ ਲਈ ਨਾ ਚਿਰ, ਉਹ ਵੀ ਦੇਖਣਾ ਉਹਦੇ 'ਚ ਕੀ ਨਿਕਲਦਾ। ਜਿਨ੍ਹਾਂ ਕੋਲ ਗੱਲਾਂ ਠੋਸ ਨੇ ਤੁਹਾਡੇ ਨੂੰ ਜ਼ਿਆਦਾ, ਉਹ ਨਾਰਦ ਦੀ ਭਗਤੀ ਹੈ ਉੱਥੇ, ਧਰੂ ਪ੍ਰਹਲਾਦ ਵਾਲੀ ਭਗਤੀ ਹੈ ਉੱਥੇ। ਧਰੂ ਪ੍ਰਹਲਾਦ ਨਾਰਦ ਦੇ ਚੇਲੇ ਨੇ ਮੰਨੇ ਹੋਏ। ਇਹ ਭਗਤੀ ਨਾਰਦ ਦੀ ਹੈ Gurmat ਵਾਲੀ। ਇਹ ਨਾਰਦ ਨੂੰ ਬਦਨਾਮ ਕਰ ਰਹੇ ਕਰਨ ਤੇ ਲੱਗੇ ਹੋਏ ਨੇ। ਇਹਨਾਂ ਨੇ ਬਦਨਾਮ ਕਰਨਾ, ਇਹਨਾਂ ਦੀ ਥੋੜੀ ਥੋੜੀ ਲਾਉਂਦਾ, ਇਹਨਾਂ ਛਿੱਤਰ ਨਾਰਦ ਦੇ ਫੇਰਦਾ, ਹੋਰ ਤਾਂ ਕੋਈ ਇਹਨਾਂ ਸਾਹਮਣੇ ਬੋਲਦਾ ਨਹੀਂ। ਬਾਕੀ ਤਾਂ ਚੇਲੇ ਨੇ ਇਹਨਾਂ ਦੇ ਸਾਰੇ, ਨਾਰਦ ਇਹਨਾਂ ਦੀ ਕਢਾਈ ਕਰਦਾ। ਹਾਂਜੀ,
ਬਲਿਹਾਰੀ ਇਸ ਜਾਤ ਕੋ ਜੇ ਜਪਿਓ ਸਿਰਜਣਹਾਰ।
ਕਹਿੰਦਾ ਸਭ ਕੋ ਹੱਸਣੇ ਆ ਰਹੇ ਤਾਂ ਇਹਨੂੰ ਤਾਂ ਹੱਸਦੇ ਸੀ ਲੋਕ। ਬਲਿਹਾਰੀ ਇਸ ਜਾਤ ਕੋ ਵੀ ਮੈਂ ਆਵੇ ਕੁਰਬਾਨ ਜਾਣਾ ਐਡੇ ਬੁੱਢੇ ਬੁੱਢੇ ਸਰੀਰ ਨੂੰ,
ਸਰੀਰ ਕੋ ਬਲਿਹਾਰੀ ਉਸ ਸਰੀਰ ਕੋ
ਸਰੀਰ ਸਰੀਰੇ ਆਜ਼ਾਦ, ਜਿਹਨੇ ਇੰਨੀ ਹਿੰਮਤ ਜਟਾ ਕੇ ਸਿਰਜਣਹਾਰ ਫਿਰ ਸਮਝ ਲਿਆ, ਸਿਰਜਣਹਾਰ ਜਪ ਲਿਆ, ਸਮਝ ਲਿਆ।
ਜੇ ਜਪਿਓ ਸਿਰਜਣਹਾਰ।
ਸਿਰਜਣਹਾਰ ਕੌਣ ਹੈ ਉਹ ਸਮਝ ਲਿਆ। ਕਦ ਸਮਝ ਲਿਆ? ਅੱਬਲ ਅੱਲੋ ਨੂਰ ਉਪਾਇਆ, ਜਾਂ ਸਮਝ ਕੇ ਫੇਰ ਕਿਹਾ ਸਿਰਜਣਹਾਰ ਤਾਂ ਉਪਾਇਆ ਜਾਤੇ, ਨੂਰ ਉਪਾਇਆ ਜਾਤੇ ਸਿਰਜਣਹਾਰ, ਕੁਦਰਤ ਦੇ ਸਭ
ਨੂਰ ਉਪਾਇਆ ਬੰਦੇ।
ਆ ਜਿਹੜੀ ਗੱਲ ਉਹਨੇ ਸਮਝ ਲਈ, ਇਹ ਕਹੀ ਹੈ ਤਾਂ ਬਲਿਹਾਰੀ ਉਸ ਜਾਤ ਕੋ। ਉਹ ਪੁਰਾਣਾ ਅੱਖਾਂ ਹੋ ਗਈਆਂ, ਪੁਰਾਣਾ ਦਿਮਾਗ ਹੋ ਗਿਆ।
ਸਰੀਰ ਹੋ ਗਿਆ, ਸਰੀਰ
ਅਗਲਾ ਕਹਿੰਦੇ ਹੁਣ ਸਿਆਣੇ ਦੀ ਅਕਲ ਚੱਲ ਗਈ, ਪੁਰਾਣਾ ਸਰੀਰ ਹੋ ਗਿਆ ਸਾਰਾ। ਫੇਰ ਵੀ ਕਿੰਨੇ ਸਾਲ ਮਿਹਨਤ ਕਰਕੇ ਸਮਝ ਲਵੇ, ਬਲਿਹਾਰੀ ਇਸ ਜਾਤ ਕੋਈ ਹੈ, ਜਪਿਓ ਸਿਰਜਣਹਾਰ।
ਸਮਝ ਲਵੇ ਜੇ ਜਪਿਓ ਸਿਰਜਣਹਾਰ।
ਕਹਿੰਦਾ ਬਈ ਸਰੀਰ ਨੇ ਮੇਰਾ ਬੜਾ ਸਾਥ ਦਿੱਤਾ, ਮੈਂ ਤਾਂ ਬੜੀ ਗਲਤੀ ਕਰ ਲਈ ਸੀ ਇਹਨਾਂ ਚਿਰ ਸੱਤਰ ਪਝੱਤਰ ਸਾਲ ਅਜਾਈ ਗੁਆਤੇ, ਪਰ ਇਹ ਬਲਿਹਾਰੀ ਸਰੀਰ ਦੇ ਨੇ ਬੜਾ ਸਾਥ ਦਿੱਤਾ ਮੇਰਾ। ਆਹ ਕਹਿ ਰਿਹਾ। ਹਾਂ।